ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਦੇ ਨਜ਼ਦੀਕੀ ਪਿੰਡ ਕੱਥੂ ਨੰਗਲ ਦਾ ਨੇੜਲਾ ਪਿੰਡ ਸਰਹਾਲੇ ਤੋਂ ਆ ਰਹੀ ਹੈ। ਇੱਕ ਸਾਬਕਾ ਫੌਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇੱਕ ਪਿੰਡ ਦੇ ਵਿੱਚ ਜਾਂਦਾ ਤੇ ਗੋਲੀਆਂ ਚਲਾ ਦਿੰਦਾ ਹੈ। ਭਗਵੰਤ ਸਿੰਘ ਲੰਬੜਦਾਰ, ਜੋ ਕਿ ਘਰ ਦੇ ਵਿੱਚ ਆਰਾਮ ਨਾਲ ਬੈਠਾ ਹੁੰਦਾ ਹੈ, ਗੱਲਬਾਤ ਕਰਨ ਲਈ ਅਮਨਪ੍ਰੀਤ ਸਿੰਘ ਉਹਦੇ ਕੋਲ ਪਹੁੰਚਦਾ ਹੈ। ਇੱਕ ਮਾਮੂਲੀ ਤਕਰਾਰ, ਜੋ ਕਿ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਜਾਣਕਾਰੀ ਮਿਲੀ ਹੈ, ਬੱਚਿਆਂ ਦੀ ਆਪਸ ਦੇ ਵਿੱਚ ਸਕੂਲ ਦੇ ਵਿੱਚ ਮਾਮੂਲੀ ਤਕਰਾਰ ਹੁੰਦੀ ਹੈ। ਹਾਲਾਂਕਿ ਇਹ ਵੀ ਜ਼ਿਕਰ ਆਉਂਦਾ ਵੀ ਬੱਚੀ, ਲੜਕੀ ਹੈ ਜਿਹੜੀ ਭਗਵੰਤ ਸਿੰਘ ਲੰਬੜਦਾਰ ਹੋਣਾਂ ਦੀ, ਉਹ ਸਕੂਲ ਦੇ ਵਿੱਚ ਪੜ੍ਹਦੀ ਸੀ। ਉਸ ਨੂੰ ਲੈ ਕੇ ਜਿਹੜਾ ਦੂਜਾ ਫੌਜੀ ਅਮਨਪ੍ਰੀਤ ਸਿੰਘ, ਉਹਦਾ ਬੇਟਾ, ਉਹਦੇ ਨਾਲ ਛੇੜਛਾੜ ਨੂੰ ਲੈ ਕੇ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਲੈ ਕੇ ਤਕਰਾਰ ਹੁੰਦੀ ਹੈ ਬੱਚਿਆਂ ਦੇ ਵਿੱਚ। ਪਰ ਇਹ ਤਕਰਾਰ ਇੱਕ ਖੂਨੀ ਝੜਪ ਜਿਹੜਾ ਅਖਤਿਆਰ ਕਰ ਲੈਂਦੀ ਹੈ, ਇੱਕ ਖੂਨੀ ਰੂਪ ਧਾਰਨ ਕਰ ਲੈਂਦੀ ਹੈ, ਕਿਉਂਕਿ ਪੰਜ ਬੰਦਿਆਂ ਦੇ ਨਾਲ ਅਮਨਪ੍ਰੀਤ ਸਿੰਘ, ਜੋ ਕਿ ਫੌਜੀ ਦੱਸਿਆ ਜਾਂਦਾ ਹੈ, ਉਹ ਪਹੁੰਚਦਾ ਹੈ ਲੰਬੜਦਾਰ ਹੋਣਾਂ ਦੇ ਘਰ। ਭਗਵੰਤ ਸਿੰਘ ਜਿਨ੍ਹਾਂ ਦਾ ਨਾਮ ਦੱਸਿਆ ਗਿਆ, ਮਾਮੂਲੀ ਤਕਰਾਰ ਹੁੰਦੀ ਹੈ, ਗੱਲਬਾਤ ਕਰਨ ਦੇ ਲਈ ਉੱਥੇ ਅਮਨਪ੍ਰੀਤ ਪਹੁੰਚਦਾ ਹੈ, ਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਲੰਬੜਦਾਰ ਭਗਵੰਤ ਸਿੰਘ ਹੋਣਾਂ ਤੇ। ਬੇਹੱਦ ਗੰਭੀਰ ਰੂਪ ਦੇ ਵਿੱਚ ਭਗਵੰਤ ਸਿੰਘ ਜ਼ਖਮੀ ਹੋ ਜਾਂਦਾ ਹੈ। ਇਲਾਜ ਦੇ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਵੀ ਲਿਜਾਇਆ ਜਾਂਦਾ, ਪਰ ਭਗਵੰਤ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦਾ ਹੈ, ਮੌਤ ਹੋ ਜਾਂਦੀ ਹੈ ਭਗਵੰਤ ਸਿੰਘ ਹੋਣਾਂ ਨੂੰ। ਇੱਥੇ ਵੱਡੇ ਸਵਾਲ ਪੰਜਾਬ ਦੇ ਪ੍ਰਸ਼ਾਸਨ, ਲਾਅ ਐਂਡ ਆਰਡਰ ਦੀ ਸਥਿਤੀ, ਅਮਨ ਸ਼ਾਂਤੀ ਦੇ ਉੱਪਰ ਖੜੇ ਹੁੰਦੇ ਨੇ। ਮੈਂ ਦਰਸ਼ਕਾਂ ਨੂੰ ਦੱਸ ਦਵਾਂ, ਬੀਤੇ ਦਿਨੀਂ ਇੱਕ ਐਨ ਆਰ ਆਈ, ਜੋ ਕਿ ਕੁਝ ਸਮਾਂ ਪਹਿਲਾਂ ਹੀ ਅੰਮ੍ਰਿਤਸਰ ਦੇ ਇੱਕ ਨਜ਼ਦੀਕੀ ਪਿੰਡ ਦੇ ਵਿੱਚ ਬਾਹਰੋਂ ਆਉਂਦਾ ਹੈ, ਕਥਿਤ ਤੌਰ ਤੇ ਦੋ ਜਿਹੜੇ ਨੇ ਮੁਲਜ਼ਮ, ਆਪਾਂ ਗੈਂਗਸਟਰ ਕਹਿ ਸਕਦੇ ਹਾਂ, ਪਹਾੜੇ ਦੇ ਟੱਟੂ ਕਹਿ ਸਕਦੇ ਹਾਂ, ਆਪਾਂ ਉਹ ਵੀ ਕਹਿ ਸਕਦੇ ਹਾਂ, ਜਿਹੜੇ ਇੱਕ ਫਿਰੌਤੀ ਮੰਗਦੇ ਨੇ, ਰੰਗਦਾਰੀ ਦੇ ਤੌਰ ਤੇ ਜਿਹੜੇ ਕੰਮ ਕਰਦੇ ਨੇ, ਸ਼ਰੇਆਮ ਉਹ ਵੀਡੀਓਜ਼ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੁੰਦੀਆਂ ਨੇ, ਜਿਸ ਦੇ ਵਿੱਚ ਇੱਕ ਬੱਚਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਵੀ ਮੇਰੇ ਪਿਤਾ ਨੂੰ, ਮੇਰੇ ਪਾਪਾ ਨੂੰ ਨਾ ਮਾਰੋ, ਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਉਹ ਵੀਡੀਓ ਅੱਗ ਦੀ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ। ਉਸੇ ਤਰਜ਼ ਦੇ ਉੱਪਰ ਸਕੂਲ ਦੇ ਵਿੱਚ ਇੱਕ ਮਾਮੂਲੀ ਤਕਰਾਰ ਹੁੰਦੀ ਹੈ ਬੱਚਿਆਂ ਦੀ, ਉਹ ਤਕਰਾਰ ਇੱਕ ਖੂਨੀ ਰੂਪ ਅਖਤਿਆਰ ਕਰ ਲੈਂਦੀ ਹੈ, ਜਿਸ ਦਾ ਖਾਮਿਆਜ਼ਾ ਲੰਬੜਦਾਰ ਭਗਵੰਤ ਸਿੰਘ ਹੋਣਾਂ ਨੂੰ ਭੁਗਤਣਾ ਪੈਂਦਾ। ਦੁਬਾਰਾ ਦੱਸ ਦਿੰਦੇ ਹਾਂ ਦਰਸ਼ਕਾਂ ਨੂੰ, ਅੰਮ੍ਰਿਤਸਰ ਦੇ ਨਜ਼ਦੀਕੀ ਪਿੰਡ ਕੱਥੂ ਨੰਗਲ ਦਾ ਇਹ ਛੋਟਾ ਜਿਹਾ ਪਿੰਡ ਹੈ ਸਰਹਾਲਾ, ਜਿੱਥੇ ਦੀ ਇਹ ਬੇਹੱਦ ਮੰਦਭਾਗੀ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭਗਵੰਤ ਸਿੰਘ ਲੰਬੜਦਾਰ ਨੂੰ ਗੋਲੀਆਂ ਮਾਰ ਕੇ, ਖਾਸ ਤੌਰ ਤੇ ਤੁਸੀਂ ਇਹ ਦੇਖੋ ਵੀ ਘਰ ਦੇ ਵਿੱਚ ਜੇ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰ ਸਕਦਾ ਤਾਂ ਕਿੱਥੇ ਕਰ ਸਕਦਾ? ਵੱਡਾ ਸਵਾਲ ਹੈ ਜਿਹੜਾ ਸਵਾਲਾਂ ਦੇ ਕਟਹਿਰੇ ਦੇ ਵਿੱਚ ਪੁਲਿਸ ਪ੍ਰਸ਼ਾਸਨ, ਇੱਥੋਂ ਤੱਕ ਕਿ ਪੰਜਾਬ ਸਰਕਾਰ ਮੌਜੂਦਾ, ਹਾਲਾਂਕਿ ਬੜੀ ਮੁਸ਼ਤੈਦੀ ਦੇ ਨਾਲ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਆ ਜਿਹੜੀ ਉਹ ਕੰਮ ਕਰ ਰਹੀ ਹੈ, ਗੈਂਗਸਟਰਾਂ ਦੀ ਪੈੜ ਨੱਪ ਰਹੀ ਹੈ, ਨਸ਼ਾ ਤਸਕਰਾਂ ਨੂੰ ਜਿਹੜਾ ਫੜਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਇੰਨੇ ਐਫਰਟ ਕੀਤੇ ਹੋਏ ਉਹ ਨਹੀਂ ਪੂਰੇ ਪੈ ਰਹੇ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਕੋਈ ਨਾ ਕੋਈ ਜਿਹੜੀ ਖਬਰ ਹੈ ਐਵੇਂ ਦੀ ਗੋਲੀਆਂ ਚੱਲਣ ਦੀ, ਲੁੱਟਾਂ ਖੋਹਾਂ ਦੀ, ਕਤਲੋ ਗਾਰਤ ਦੀ ਜਿਹੜੀ ਕੋਈ ਨਾ ਕੋਈ ਖਬਰ ਹੈ ਉਹ ਰੋਜ਼ਾਨਾ ਬੱਧੀ ਸਾਹਮਣੇ ਆ ਰਹੀ ਹੈ। ਮੈਂ ਦੁਬਾਰਾ ਦਰਸ਼ਕਾਂ ਨੂੰ ਦੱਸ ਦਿੰਦਾ, ਪੰਚਾਇਤੀ ਚੋਣਾਂ ਦਾ ਐਲਾਨ ਹੋਣ ਦੇ ਸਾਰ ਹੀ ਤੁਸੀਂ ਇਹ ਦੇਖੋ, ਮਾਨ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ ਜਾਂਦਾ ਹੈ, ਸ਼ਾਂਤੀਪੂਰਵਕ ਚੋਣਾਂ ਹੋਣ ਉਸ ਤਰੀਕੇ ਦੇ ਨਾਲ ਪੁਖਤਾ ਪ੍ਰਬੰਧ ਮਾਨ ਸਾਹਿਬ ਤੋਂ ਵੱਡੇ ਵੱਡੇ ਤਰੀਕੇ ਦੇ ਨਾਲ ਬੜੀ ਸੰਜੀਦਗੀ ਦੇ ਨਾਲ ਪੰਚਾਇਤੀ ਚੋਣਾਂ ਨੂੰ ਲਿਆ ਜਾਂਦਾ। ਇੱਥੋਂ ਤੱਕ ਆਖਿਆ ਜਾਂਦਾ ਵੀ ਕੋਈ ਵੀ ਪਿੰਡ ਦੇ ਵਿੱਚ ਜਿਹੜੀ ਪਿੰਡ ਦੀ ਪੰਚਾਇਤ ਆ ਜਾਂ ਕੋਈ ਬੰਦਾ ਉਮੀਦਵਾਰ ਬਣਨਾ ਚਾਹੁੰਦਾ, ਸਰਪੰਚੀ ਦੀ ਚੋਣ ਲੜਨਾ ਚਾਹੁੰਦਾ, ਉਹ ਕਿਸੇ ਵੀ ਰਵਾਇਤੀ ਸਿਆਸੀ ਪਾਰਟੀ ਦੇ ਲੋਗੋ ਥੱਲੇ ਜਿਹੜਾ ਚੋਣ ਨਹੀਂ ਲੜੂਗਾ। ਵੀ ਤਾਂ ਕਰਕੇ ਇਹ ਫੈਸਲਾ ਲਿਆ ਗਿਆ ਮਾਨ ਸਾਹਿਬ ਵੱਲੋਂ ਵੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜੀਆਂ ਚੋਣਾਂ ਹੋਣ। ਪਰ ਤੁਸੀਂ ਇਹ ਦੇਖੋ ਵੀ ਐਲਾਨ ਹੁੰਦੇ ਸਾਰ ਹੀ ਕੁਝ ਪਿੰਡਾਂ ਦੇ ਵਿੱਚ ਡਾਂਗ ਸੋਟਾ ਖੜਕਣਾ ਸ਼ੁਰੂ ਹੋ ਜਾਂਦਾ, ਆਪਸੀ ਤਕਰਾਰਬਾਜ਼ੀ ਸ਼ੁਰੂ ਹੋ ਜਾਂਦੀ ਹੈ। ਖੰਨੇ ਦੇ ਨੇੜੇ ਇੱਕ ਲਾਹਾ ਪਿੰਡ, ਮੈਂ ਉਹਦੀ ਵੀ ਖਬਰ ਜਿਹੜੀ ਦਰਸ਼ਕਾਂ ਦੇ ਨਾਲ ਸਾਂਝੀ ਕਰੂੰਗਾ। ਬੀਤੇ ਦਿਨ ਅਕਾਲੀ ਦਲ ਦਾ ਇੱਕ ਜਿਹੜਾ ਆਗੂ ਆ, ਉਹਦੇ ਵੱਲੋਂ ਆਮ ਆਦਮੀ ਪਾਰਟੀ ਦੇ ਆਗੂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤੇ ਜਦੋਂ ਜਾਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਇਹਦੇ ਪਿੱਛੇ ਮਨਸ਼ਾ ਕੀ ਸੀ, ਮਕਸਦ ਕੀ ਸੀ, ਤਾਂ ਇੱਕ ਆਪਸੀ ਰੰਜਿਸ਼ ਤੇ ਦੂਜੇ ਪਾਸੇ ਪੰਚਾਇਤੀ ਚੋਣਾਂ, ਪਿੰਡ ਦੇ ਵਿੱਚ ਜਿਹੜੀ ਪਾਰਟੀਬਾਜ਼ੀ ਬਣੀ ਹੋਈ ਹੈ, ਗੁੱਟਬੰਦੀ ਬਣੀ ਹੋਈ ਹੈ, ਉਹਦੇ ਕਰਕੇ ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਹੈ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਸੋ ਇਹਦੇ ਵਿੱਚ ਵੱਡੇ ਸਵਾਲ ਨੇ ਜਿਹੜੇ ਪੰਜਾਬ ਦੇ ਅਮਨ ਸ਼ਾਂਤੀ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਖੜੇ ਹੁੰਦੇ ਨੇ, ਕਿਉਂਕਿ ਜੇ ਵਿਰੋਧੀ ਧਿਰ ਦੀ ਗੱਲ ਕਰੀਏ, ਉਹ ਚਾਹੇ ਬਿਕਰਮ ਸਿੰਘ ਮਜੀਠੀਆ ਹੋਣ, L O P leader of opposition Pratap Singh Bajwa ਹੋਣ, ਉਹ ਅਕਸਰ ਇਹ ਸਵਾਲ ਉਠਾਉਂਦੇ ਨੇ ਵੀ ਪੰਜਾਬ ਵਿੱਚ ਅਮਨ ਸ਼ਾਂਤੀ ਦੀ ਸਥਿਤੀ ਬੇਹੱਦ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਹਾਲਾਂਕਿ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਲਗਾਤਾਰ ਜਿਹੜਾ ਬੜੀ ਮੁਸ਼ਤੈਦੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ, ਡੀਜੀਪੀ ਗੌਰਵ ਯਾਦਵ ਹੋਣਾ ਨੂੰ ਬੜੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ, ਗੈਂਗਸਟਰਸ ਨੂੰ ਤੋਂ ਲੈ ਕੇ ਜਿਹੜੇ ਕਹਿ ਸਕਦੇ ਆਪਾਂ ਨਸ਼ਾ ਤਸਕਰ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਜ਼ਬਤ ਕੀਤਾ ਜਾ ਰਿਹਾ ਤੇ ਲਗਾਤਾਰ ਉਹਨਾਂ ਦੀ ਪੈੜ ਨੱਪੀ ਜਾ ਰਹੀ ਹੈ, ਤਾਂ ਜੋ ਪੰਜਾਬ ਨੂੰ ਬਿਲਕੁਲ ਸਹੀ ਤਰੀਕੇ ਦੇ ਨਾਲ ਰੰਗਲਾ ਪੰਜਾਬ ਜੇ ਆਪਾਂ ਕਹਿ ਸਕੀਏ ਤਾਂ ਮੁੱਢ ਤੋਂ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ। ਪਰ ਸਵਾਲ ਉੱਥੇ ਦਾ ਉੱਥੇ ਹੀ ਖੜਾ ਹੈ, ਕੀ ਲੋਕ ਘਰਾਂ ਦੇ ਵਿੱਚ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਨੇ? ਜਿਵੇਂ ਦੀਆਂ ਵਾਰਦਾਤਾਂ ਆਏ ਦਿਨ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਲੰਬੜਦਾਰ ਭਗਵਾਨ ਸਿੰਘ ਜੋ ਕਿ ਆਪਣੇ ਘਰ ਦੇ ਵਿੱਚ ਬੈਠਾ ਸੀ, ਸ਼ਰੇਆਮ ਪੰਜ ਬੰਦੇ ਆਉਂਦੇ ਨੇ, ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਭਗਵਾਨ ਸਿੰਘ ਲੰਬੜਦਾਰ ਹੋਣਾ ਨੂੰ, ਤੇ ਉੱਥੋਂ ਜਿਹੜੇ ਮੁਲਜ਼ਮ ਨੇ ਉਹ ਫਰਾਰ ਹੋ ਜਾਂਦੇ ਨੇ।
ਪੁਲਿਸ ਮੌਕੇ ਤੇ ਪਹੁੰਚਦੀ ਹੈ, ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ, ਪਰਚਾ ਦਰਜ ਕੀਤਾ ਜਾਂਦਾ ਤੇ ਜਿਹੜੇ ਮੁਲਜ਼ਮ ਨੇ ਉਹਨਾਂ ਦੀ ਭਾਲ ਵੀ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪਰ ਮੈਂ ਦਰਸ਼ਕਾਂ ਨੂੰ ਜ਼ਰੂਰ ਪੁੱਛਣਾ ਚਾਹੂੰਗਾ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਜਨਤਾ ਜਨਾਰਦਨ ਸਭ ਕੁਝ ਜਾਣਦੀ ਹੈ, ਲੋਕਾਂ ਨੇ ਸਰਕਾਰਾਂ ਨੂੰ ਚੁਣਿਆ, ਲੋਕਾਂ ਇੱਕ ਸੁਸਾਇਟੀ ਦੀ ਜਿਹੜੀ ਬਣਤਰ ਹੈ ਜਾਂ ਇੱਕ ਸਮਾਜ ਦੀ ਸਿਰਜਣਾ ਉਹ ਲੋਕਾਂ ਦੁਆਰਾ ਹੀ ਕੀਤੀ ਜਾਂਦੀ ਹੈ। ਸੋ ਇਸ ਸਮੇਂ ਜੋ ਮੌਜੂਦਾ ਹਾਲਾਤ ਬਣੇ ਹੋਏ ਨੇ, ਜਿਸ ਤਰੀਕੇ ਦੇ ਨਾਲ ਲੰਬੜਦਾਰ ਭਗਵੰਤ ਸਿੰਘ ਹੋਣਾ ਦਾ ਕਤਲ ਹੁੰਦਾ, ਪੰਜ ਬੰਦੇ ਘਰੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਇੱਕ ਮਾਮੂਲੀ ਤਕਰਾਰ, ਬੱਚਿਆਂ ਦੀ ਆਪਸੀ ਤਕਰਾਰ, ਜਿਹਦੇ ਵਿੱਚ ਚਲੋ ਹਾਲਾਂਕਿ ਇਸ ਚੀਜ਼ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ ਵੀ ਇੱਕ ਲੜਕੀ ਇਹਨਾਂ ਦੀ ਸਕੂਲ ਦੇ ਵਿੱਚ ਪੜ੍ਹਦੀ ਸੀ, ਜਿਸ ਨੂੰ ਛੇੜਛਾੜ ਨੂੰ ਲੈ ਕੇ ਜਿਹੜੀ ਇਹ ਚੀਜ਼ ਸਾਹਮਣੇ ਆਈ ਹੈ। ਪਰ ਇੱਥੇ ਇੱਕ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਵੀ ਪੇਸ਼ੈਂਸ ਨੇ ਜਿਹੜੇ, ਖਾਸ ਤੌਰ ਤੇ ਮੈਂ ਆਪਣੀ ਕਮਿਊਨਿਟੀ ਪੰਜਾਬੀਆਂ ਦਾ ਜ਼ਿਕਰ ਕਰੂੰਗਾ, ਬੜੀ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਹਿਣ ਸ਼ਕਤੀ ਹੈ ਜਿਹੜੀ ਉਹ ਲੋਕਾਂ ਦੀ ਖਤਮ ਹੁੰਦੀ ਜਾ ਰਹੀ ਹੈ ਤੇ ਉਸੇ ਤਰੀਕੇ ਦੇ ਨਾਲ ਕੋਈ ਗੱਲ ਜਿਹੜੀ ਉਹ ਬਰਦਾਸ਼ਤ ਨਹੀਂ ਹੁੰਦੀ। ਤੇ ਤੁਸੀਂ ਇਹ ਦੇਖੋ, ਉਹਨਾਂ ਦਾ ਘਰ ਤਾਂ ਜੋ ਪੱਟਿਆ ਗਿਆ ਪੱਟਿਆ ਗਿਆ ਭਗਵੰਤ ਸਿੰਘ ਹੋਣਾ ਦਾ, ਲੰਬੜਦਾਰ ਤਾਂ ਇਸ ਦੁਨੀਆ ਤੋਂ ਚਲੇ ਗਏ, ਪਰ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਅਮਨਪ੍ਰੀਤ ਸਿੰਘ, ਜਿਨ੍ਹਾਂ ਨੂੰ ਦੱਸਿਆ ਜਾ ਰਿਹਾ ਵੀ ਜੋ ਕਿ ਫੌਜੀ ਨੇ, ਉਹਨਾਂ ਦਾ ਬੇਟਾ ਤੇ ਚਾਰ ਬੰਦੇ ਉਹਨਾਂ ਦੇ ਨਾਲ ਹੋਰ ਸੀ, ਉਹਨਾਂ ਨੇ ਵੀ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਰਬਾਦ ਕਰ ਲਈ ਹੈ, ਕਿਉਂਕਿ ਹੁਣ ਚੱਕੀ ਪੀਸਣੀ ਪੈਣੀ ਹੈ, ਜੇਲ੍ਹ ਦੀ ਹਵਾ ਖਾਣੀ ਪੈਣੀ ਹੈ। ਪੁਲਿਸ ਲਗਾਤਾਰ ਮੁਸਤੈਦੀ ਨਾਲ ਕੰਮ ਕਰ ਰਹੀ ਹੈ, ਉਹਨਾਂ ਨੂੰ ਫੜਨ ਜਾ ਰਹੀ ਹੈ। ਸੋ ਸਾਡੇ ਸਹਿਯੋਗੀ ਪੱਤਰਕਾਰ ਹਿਮਾਂਸ਼ੂ ਸ਼ਰਮਾ ਸਾਡੇ ਨਾਲ ਜੁੜ ਗਏ ਨੇ, ਇੱਕ ਵਾਰ ਪੂਰੀ ਜਾਣਕਾਰੀ ਉਹਨਾਂ ਤੋਂ ਵੀ ਲਵਾਂਗੇ ਤੇ ਦਰਸ਼ਕਾਂ ਨਾਲ ਸਾਂਝੀ ਕਰਾਂਗੇ। ਸਵਾਗਤ ਹੈ ਹਿਮਾਂਸ਼ੂ ਸ਼ਰਮਾ ਜੀ, ਆਵਾਜ਼ ਆ ਰਹੀ ਹੈ?
ਜੀ ਬਿਲਕੁਲ ਬਿਲਕੁਲ।
ਜੀ, ਇੱਕ ਬੇਹੱਦ ਮੰਦਭਾਗੀ ਜਿਹੜੀ ਘਟਨਾ ਵਾਪਰਦੀ ਹੈ ਅੰਮ੍ਰਿਤਸਰ ਦੇ ਨਜ਼ਦੀਕੀ ਪਿੰਡ ਕੱਥੂ ਨੰਗਲ ਦੇ ਨੇੜਲਾ ਪਿੰਡ ਹੈ ਸਰਹਾਲਾ, ਉੱਥੇ ਦਾ ਇੱਕ ਲੰਬੜਦਾਰ ਦਾ ਕਤਲ ਹੋ ਗਿਆ, ਘਰੇ ਵੜ ਕੇ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਪੂਰਾ ਮਾਮਲਾ ਦਰਸ਼ਕਾਂ ਨੂੰ ਦੱਸਿਓ।
ਜੀ ਬਿਲਕੁਲ, ਇਹ ਕੱਥੂ ਨੰਗਲ ਦੇ ਪਿੰਡ ਸਰਹਾਲੇ ਦਾ ਮਾਮਲਾ, ਜਿੱਥੇ ਭਗਵੰਤ ਸਿੰਘ ਲੰਬੜਦਾਰ ਸੀ, ਸਾਬਕਾ ਲੰਬੜਦਾਰ ਸੀ, ਤੇ ਉਹਦੇ ਬੱਚਿਆਂ ਦੀ ਕਿਸੇ ਦੇ ਗੁਆਂਢੀਆਂ ਦੇ ਬੱਚਿਆਂ ਦੇ ਨਾਲ ਲੜਾਈ ਹੋਣ ਦੇ ਚੱਲਦੇ ਤੇ ਜਦੋਂ ਉਹਨਾਂ ਦੇ ਘਰ ਉਹਨੂੰ ਉਲਾਂਭਾ ਦੇਣ ਦੇ ਲਈ ਆਏ ਤੇ ਉਹਦੇ ਪਰਿਵਾਰ ਵੱਲੋਂ ਉਹਨਾਂ ਦਾ ਪਾਣੀ ਪਾਣੀ ਪੂਣੀ ਪਿਆਇਆ ਉਹਨਾਂ ਨੂੰ, ਤੇ ਬਾਅਦ ਚੋਂ ਆਉਂਦੇ ਹੀ ਉਹਨਾਂ ਨੇ ਸਿੱਧੀ ਲੰਬੜਦਾਰ ਤੇ ਗੋਲੀ ਮਾਰ ਦਿੱਤੀ। ਉਹਨਾਂ ਦਾ ਕਹਿਣਾ ਸੀ ਕਿ ਛੋਟੇ ਛੋਟੇ ਬੱਚਿਆਂ ਦੀ ਲੜਾਈ ਹੋਈ ਸੀ ਤੇ ਅਸੀਂ ਸਿਰਫ ਗੱਲਬਾਤ, ਸਾਨੂੰ ਨਹੀਂ ਪਤਾ ਕਿ ਗੱਲਬਾਤ ਕਰਨ ਆਏ ਸੀ ਕਿ ਕੀ ਕਰਨ ਆਏ ਸੀ, ਅਸੀਂ ਸਮਝਿਆ ਕਿ ਮਹਿਮਾਨ ਵਜੋਂ ਪਿੰਡ ਦੇ ਵਿੱਚ ਘਰ 'ਚ ਦਾਖਲ ਹੋਏ ਨੇ, ਅਸੀਂ ਉਹਨਾਂ ਨੂੰ ਬਿਠਾ ਕੇ ਪਾਣੀ ਪੂਣੀ ਪੁੱਛ ਰਹੇ ਤੇ ਉਹਨਾਂ ਨੇ ਉਹਦੇ ਮੁੰਡੇ ਨੇ ਕਿਹਾ ਕਿ ਇਹਨਾਂ ਨੂੰ ਗੋਲੀ ਮਾਰ ਦਿਓ।
ਓਕੇ,
ਉਹਨੇ ਸਿੱਧੀ ਸਾਡੇ ਜਿਹੜੇ ਪਿਤਾ ਜੀ ਉਹਨਾਂ ਤੇ ਗੋਲੀ ਚਲਾ ਕੇ ਸਿਰ ਦੇ ਵਿੱਚ ਉਹਨਾਂ ਨੂੰ।
ਨਹੀਂ ਇਹ ਇਹ ਕਿਹਨੇ ਇਹ ਕਿਹਨੇ ਕਿਹਾ ਵੀ ਗੋਲੀ ਮਾਰ ਦੋ? ਉਹ ਇਹ ਜਿਹੜਾ ਅਮਨਪ੍ਰੀਤ ਫੌਜੀ ਹੈ ਉਹਦੇ ਬੇਟੇ ਨੇ ਕਿਹਾ ਵੀ ਗੋਲੀ ਮਾਰ ਦੋ?
ਬਿਲਕੁਲ, ਉਹਦੇ ਬੇਟੇ ਨੇ ਕਿਹਾ ਕਿ ਇਹ ਇਹਨਾਂ ਨੇ ਸਾਡੇ ਨਾਲ, ਇਹਨਾਂ ਦੇ ਬੱਚਿਆਂ ਨੇ ਸਾਡੇ ਨਾਲ ਲੜਾਈ ਕੀਤੀ ਆ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੰਬੜਦਾਰ ਹੈ, ਉਸਦੇ ਜਿਹੜੇ ਆਪਣੇ ਬੱਚੇ ਨੇ, ਉਹ ਜਿਹੜੇ ਉਹ ਦੁਬਈ ਦੇ ਵਿੱਚ ਰਹਿੰਦੇ ਪਏ ਨੇ, ਉੱਥੇ ਪੁਰਤਗਾਲ ਦੇ ਵਿੱਚ ਉਹ ਨੌਕਰੀ ਕਰਦੇ ਪਏ ਨੇ। ਉਹ ਉਹਨਾਂ ਨੂੰ ਵੀ ਰਾਤ ਦੇਰ ਰਾਤ ਪਤਾ ਲੱਗਾ ਕਿ ਉਹਨਾਂ ਦੇ ਪਿਤਾ ਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ।
ਨਹੀਂ, ਇਹ ਬੱਚਿਆਂ ਦੀ ਆਪਸ ਦੇ ਵਿੱਚ ਤਕਰਾਰ, ਸਾਨੂੰ ਇਹ ਵੀ ਪਤਾ ਲੱਗਿਆ ਵੀ ਕੋਈ ਲੜਕੀ ਭਗਵੰਤ ਸਿੰਘ ਉਹਨਾਂ ਦੀ ਬੇਟੀ ਉੱਥੇ ਪੜ੍ਹਦੀ ਹੈ ਜਾਂ ਪੋਤੀ ਹੈ ਉੱਥੇ ਇਹਨਾਂ ਦੀ ਪੜ੍ਹਦੀ, ਉਹਨੂੰ ਛੇੜਛਾੜ ਨੂੰ ਲੈ ਕੇ ਕੋਈ ਚੀਜ਼ ਸਾਹਮਣੇ ਆਈ ਸੀ।
ਉਹਨਾਂ ਵੱਲੋਂ ਜੀ ਕਿਹਾ ਜਾ ਰਿਹਾ ਕਿ ਬੱਚੀ ਹੀ ਕੋਈ ਉਸ ਉਹਨਾਂ ਦੇ ਮੁੰਡੇ, ਅਮਨ ਦੇ ਮੁੰਡੇ ਨੇ ਜਿਹੜੇ ਆ ਬੱਚੀ ਦਾ ਹੱਥ ਫੜ ਲਿਆ ਸੀ, ਜਿਸ ਦੇ ਚੱਲਦੇ ਉਹਨਾਂ ਦੇ ਜਿਹੜੇ ਪੋਤਰੇ ਸੀ ਭਗਵੰਤ ਸਿੰਘ ਦੇ, ਉਹਨਾਂ ਨੇ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੋ ਪਈ। ਉਸ ਤੋਂ ਬਾਅਦ ਜਿਹੜੇ ਇਹ ਰਫਾ ਦਫਾ ਹੋ ਗਿਆ ਮਾਮਲਾ। ਉਸ ਤੋਂ ਬਾਅਦ ਦੇਰ ਸ਼ਾਮ ਉਹ ਜਿਹੜਾ ਅਮਨ ਹੋਣੀ ਉਹ ਉਹਨਾਂ ਦੇ ਘਰ, ਲੰਬੜਦਾਰ ਦੇ ਘਰ ਉਹਨਾਂ ਲਾਮਾ ਦੇਣ ਦੇ ਲਈ ਆਏ ਤੇ ਜਿਸ ਦੇ ਚੱਲਦੇ ਉਹਨਾਂ ਨੇ ਆਂਦੇ ਸਿੱਧੇ ਉਹਦੇ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ।
ਓਕੇ, ਤੇ ਇਹ ਤਾਂ ਬੜਿਆ ਮਤਲਬ ਆਪਾਂ ਹੈਰਾਨਕੁਨ ਵੀ ਕਹਿ ਸਕਦੇ ਹਾਂ ਤੇ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਤੁਸੀਂ ਇਹ ਦੇਖੋ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਿਸ ਹੱਦ ਤੱਕ ਜਿਹੜੀ ਆ ਉਹ ਖਰਾਬ ਹੋ ਚੁੱਕੀ ਹੈ। ਹਾਲਾਂਕਿ ਸਵਾਲ ਵੀ ਉਠਾਏ ਜਾ ਰਹੇ ਨੇ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਜਾਂ ਡੀਜੀਪੀ ਗੌਰਵ ਯਾਦਵ ਹੋਣਾ ਵੱਲੋਂ, ਬੜੀ ਮੁਸਤੈਦੀ ਦੇ ਨਾਲ ਕੰਮ ਕੀਤਾ ਜਾ ਰਿਹਾ, ਪਰ ਪੰਜਾਬ ਦੇ ਵਿੱਚ ਹਾਲਤ ਆ ਜਿਹੜੀ ਉਹ ਬੜੀ ਚਿੰਤਾਜਨਕ ਬਣੀ ਹੋਈ ਹੈ।
ਜੀ ਬਿਲਕੁਲ ਮਨ ਜੀ, ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਕੱਲ੍ਹ ਵੇਖਿਆ ਜਾ ਰਿਹਾ ਕਿ ਛੋਟੇ ਛੋਟੇ ਜਿਹੜੇ ਨੌਜਵਾਨ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੇਖੇ ਜਾ ਰਹੇ ਨੇ। ਤੁਸੀਂ ਕੋਈ ਨਿੱਕੀ ਜਿਹੀ ਗੱਲ ਕਿਸੇ ਨਾਲ ਹੁੰਦੀ, ਸਿੱਧੇ ਨੌਜਵਾਨ ਜਿਹੜੇ ਹਥਿਆਰ ਕਰਕੇ ਗੋਲੀ ਮਾਰ ਦਿੰਦੇ ਨੇ। ਅੱਜ ਕੱਲ੍ਹ ਇਹ ਨਹੀਂ ਵੇਖਦੇ ਕਿ ਕਿਸਾਨ ਕਿੰਨੀ ਕੀਮਤੀ ਹੈ।
ਨਹੀਂ, ਇਹ ਇਹ ਹਿਮਾਂਸ਼ੂ ਸ਼ਰਮਾ ਜੀ, ਇਹ ਹਥਿਆਰ ਕਿੱਥੋਂ ਆ ਰਹੇ ਨੇ? ਲਾਇਸੈਂਸ ਤਾਂ ਬਣ ਨਹੀਂ ਰਹੇ। ਬੀਤੇ ਦਿਨੀ ਮਾਨ ਸਾਹਿਬ ਨੇ ਇਹ ਵੀ ਐਲਾਨ ਕੀਤਾ ਪਰਾਲੀ ਸਾੜਨ ਨੂੰ ਲੈ ਕੇ, ਉਹ ਕਹਿੰਦੇ ਜਿਹੜਾ ਕਿਸਾਨ ਪਰਾਲੀ ਸਾੜੂਗਾ ਉਹਦੀ ਜਿਹੜੀ ਜ਼ਮੀਨ ਹੈ ਉਹ ਫਰਦ ਦੇ ਵਿੱਚ ਇੱਕ ਲਾਲ ਐਂਟਰੀ ਹੋਊਗੀ, ਰੈੱਡ ਜ਼ੋਨ ਐਂਟਰੀ ਕਹਿ ਦਿੰਦੇ ਨੇ।
ਜੀ ਬਿਲਕੁਲ
ਉਹ ਕਹਿੰਦੇ ਨਾ ਤਾਂ ਉਹ ਨਵਾਂ ਲਾਇਸੈਂਸ ਅਪਲਾਈ ਕਰ ਸਕਦਾ ਅਸਲੇ ਦਾ ਤੇ ਨਾ ਉਹਦਾ ਪੁਰਾਣਾ ਲਾਇਸੈਂਸ ਰੀਨਿਊ ਹੋਊਗਾ। ਤੇ ਹੋਰ ਵੀ ਜੇ ਲਾਇਸੈਂਸ ਆਪਾਂ ਬਣਾਉਣੇ ਹੋਣ, ਮੈਂ ਖੁਦ ਜੇ ਆਪਣਾ ਜ਼ਿਕਰ ਕਰਾਂ, ਮੇਰੀ ਖੁਦ ਦੀ ਫਾਈਲ ਫਸੀ ਹੋਈ ਹੈ, ਲਾਇਸੈਂਸ ਤਾਂ ਬਣ ਨਹੀਂ ਰਿਹਾ, ਹਥਿਆਰ ਕਿੱਥੋਂ ਆ ਰਹੇ ਨੇ?
ਜੀ, ਤੁਹਾਨੂੰ ਦੱਸ ਦਈਏ ਕਿ ਇਹ ਨਜਾਇਜ਼ ਹਥਿਆਰ ਇਹ ਮੱਧ ਪ੍ਰਦੇਸ਼ ਰਾਹੀਂ ਜਿਹੜੇ ਆ ਗੈਂਗਸਟਰ ਲਗਾ ਲਓ ਜਾਂ ਤੁਸੀਂ ਜਿਹੜੇ ਤਸਕਰ ਲਗਾ ਲਓ, ਇਹ ਉੱਥੋਂ ਸਸਤੇ ਰੇਟ ਤੇ ਲਿਆ ਕੇ ਪੰਜਾਬ ਦੇ ਨੌਜਵਾਨਾਂ ਵਿੱਚ ਹਥਿਆਰ ਸਪਲਾਈ ਕਰ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਪਿਛਲੇ ਦਿਨੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਇੱਕ ਪਿਸਤੌਲਾਂ ਦਾ ਕਾਫੀ ਭਾਰੀ ਮਾਤਰਾ 'ਚ ਟਰੱਕ ਜਿਹੜਾ ਫੜਿਆ ਗਿਆ ਸੀ, ਉਸ ਤੋਂ ਬਾਅਦ ਵੀ ਪੁਲਿਸ ਕਾਫੀ ਮੁਸਤੈਦ ਨਜ਼ਰ ਆਈ। ਕਈ ਵਾਰ ਜਿਹੜੇ ਆ ਆਏ ਦਿਨ ਜਿਹੜੇ ਮੱਧ ਪ੍ਰਦੇਸ਼ ਤੋਂ ਪਿਸਤੌਲਾਂ ਤਸਕਰ ਲੈ ਕੇ ਆ ਰਹੇ, ਗੈਂਗਸਟਰ ਲੈ ਕੇ ਆ ਰਹੇ ਆ, ਉਹਨਾਂ ਨੂੰ ਕਾਬੂ ਵੀ ਕੀਤਾ ਜਾ ਰਿਹਾ, ਪਰ ਫਿਰ ਵੀ ਵੇਖਿਆ ਜਾ ਰਿਹਾ ਕਿ ਇਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕਿਤੇ ਨਾ ਕਿਤੇ ਵੇਖਿਆ ਜਾ ਸਕਦਾ ਕਿ ਇਹ ਏਜੰਸੀਆਂ ਫੇਲ ਸਾਬਤ ਹੋ ਰਹੀਆਂ ਨੇ। ਜਿਹੜਾ ਸੀਆਈਡੀ ਏਜੰਸੀ ਲਾ ਲਓ, ਇੰਟੈਲੀਜੈਂਸ ਏਜੰਸੀਆਂ ਲਾ ਲਓ, ਉਹ ਨਾਕਾਮ ਸਾਬਤ ਹੋ ਰਹੀ ਹੈ, ਕਿਉਂਕਿ ਆਏ ਦਿਨ ਜਿਹੜੇ ਨੌਜਵਾਨ ਨੇ ਇੱਕ ਨਸ਼ਾ ਤਸਕਰੀ ਨੂੰ ਲੈ ਕੇ ਜਾਂ ਹਥਿਆਰਾਂ ਨੂੰ ਲੈ ਕੇ ਆਏ ਦਿਨ ਜਿਹੜੇ ਸਪਲਾਈ ਹੋ ਰਹੇ ਨੇ, ਨੌਜਵਾਨਾਂ ਦੇ ਵਿੱਚ ਜਿਹੜਾ ਨਸ਼ਾ ਵੜ ਚੁੱਕਾ ਹੈ। ਉਸੇ ਚੱਲਦੇ ਜਦੋਂ ਨਸ਼ੇ ਦੀ ਤੋੜ ਲੱਗਦੀ ਹੈ ਤੇ ਲੁੱਟਾਂ ਖੋਹਾਂ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਉਹ ਹਥਿਆਰ ਦੇ ਨਾਲ ਗੋਲੀ ਵੀ ਚਲਾਉਣ ਤੋਂ ਕੋਈ ਗੁਰੇਜ਼ ਨਹੀਂ ਕਰਦੇ, ਤੇ ਭਾਵੇਂ ਉਹ ਬੰਦਾ ਵੀ ਮਰ ਜੇ, ਉਹਦੇ ਘਰ ਤਬਾਹ ਹੋ ਜਾਂਦਾ, ਪਰ ਇਹ ਜਿਹੜੇ ਲੋਕ ਨੇ ਆਪਣੇ ਚੰਦ ਪੈਸੇ ਦੇ ਪਿੱਛੇ ਬੰਦਾ ਮਾਰ ਦਿੰਦੇ ਨੇ।
ਨਹੀਂ, ਕੋਈ ਡਰ ਖੌਫ, ਕੋਈ ਜੇਲ੍ਹ ਦਾ ਡਰ, ਪ੍ਰਸ਼ਾਸਨ ਦਾ ਡਰ, ਪੁਲਿਸ ਦਾ ਡਰ ਜਾਂ ਜ਼ਿੰਦਗੀ ਬਰਬਾਦ ਹੋਣ ਦਾ ਡਰ ਇਹ ਲੋਕਾਂ ਦੇ ਵਿੱਚੋਂ ਖਤਮ ਹੋ ਗਿਆ? ਤੁਸੀਂ ਇੱਕ ਦੇਖੋ, ਭਗਵੰਤ ਸਿੰਘ ਲੰਬੜਦਾਰ ਹੋਣਾ ਨੂੰ ਤਾਂ ਜਾਨੋਂ ਮਾਰ ਮੁਕਾਇਆ, ਉਹਨਾਂ ਦਾ ਤਾਂ ਘਰ ਪੱਟਿਆ ਗਿਆ, ਬਰਬਾਦ ਹੋ ਗਏ, ਪਰ ਜਿਨ੍ਹਾਂ ਨੇ ਮਾਰਿਆ ਉਹ ਉਹਨਾਂ ਦਾ ਘਰ ਵੀ ਪੱਟਿਆ ਗਿਆ, ਸਾਰੀ ਜ਼ਿੰਦਗੀ ਜੇਲ੍ਹ ਦੀ ਚੱਕੀ ਪੀਸਣੀ ਪੈਣੀ ਹੈ ਹੁਣ।
ਬਿਲਕੁਲ ਜੀ ਬਿਲਕੁਲ, ਛੇ ਆਦਮੀਆਂ ਤੇ ਟੋਟਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਪੁਲਿਸ ਵੱਲੋਂ ਛਾਪੇਮਾਰੀ ਵੀ ਕੀਤੀ ਜਾ ਰਹੀ। ਫਿਲਹਾਲ ਦੋਸ਼ੀ ਫਰਾਰ ਦੱਸੇ ਜਾ ਰਹੇ ਨੇ। ਜਲਦੀ ਪੁਲਿਸ ਦਾ ਕਹਿਣਾ ਕਿ ਆਪਾਂ ਇਹਨਾਂ ਨੂੰ ਕਾਬੂ ਕਰ ਲਵਾਂਗੇ। ਪਰ ਸੋਚਣ ਦਾ ਵਿਸ਼ਾ ਇਹ ਹੈ ਕਿ ਹਥਿਆਰ ਕਿੱਥੋਂ ਆ ਰਹੇ ਨੇ ਤੇ ਉਹ ਨਾ ਆਏ ਦਿਨ ਜਿਹੜੇ ਨੌਜਵਾਨ ਨੇ ਜਿਹੜੇ ਦੋ ਨੰਬਰੀ ਹਥਿਆਰ ਘਰਾਂ ਵਿੱਚ ਲੈ ਕੇ ਬੈਠੇ ਹੋਏ ਨੇ, ਕੋਈ ਗੱਲਬਾਤ ਹੁੰਦੀ ਜਾਂ ਲੜਾਈ ਝਗੜਾ ਹੁੰਦਾ ਜਾਂ ਟਾਰਗੇਟ ਕੀਤਾ ਜਾਂਦਾ ਜਾਂ ਅੱਜਕੱਲ੍ਹ ਫਰੋਤੀਆਂ ਮੰਗੀਆਂ ਜਾ ਰਹੀਆਂ।
ਓਕੇ ਜੀ।
ਆਏ ਦਿਨ ਵੇਖਿਆ ਜਾਂਦਾ ਕਿ ਫਰੋਤੀਆਂ ਦੀ ਕਾਲਾਂ ਆ ਰਹੀਆਂ ਨੇ। ਜੇਕਰ ਕੋਈ ਫਰੋਤੀ ਨਹੀਂ ਦਿੰਦਾ ਤਾਂ ਉਹਦੇ ਘਰ ਬਾਹਰ ਪਹਿਲਾਂ ਫਾਇਰਿੰਗ ਕੀਤੀ ਜਾਂਦੀ ਹੈ, ਉਹਨੂੰ ਡਰਾਇਆ ਜਾਂਦਾ ਹੈ। ਜੇ ਫਿਰ ਵੀ ਨਹੀਂ ਦਿੰਦਾ ਉਸਨੂੰ ਗੋਲੀ ਉਸਨੂੰ ਗੋਲੀ ਵੀ ਮਾਰੀ ਜਾਂਦੀ ਹੈ। ਪਰ ਸੋਚਣ ਦਾ ਇਹ ਵਿਸ਼ਾ ਹੈ ਕਿ ਏਜੰਸੀਆਂ ਫੇਲ ਸਾਬਤ ਹੋ ਰਹੀਆਂ, ਇਹ ਕਿੱਥੋਂ ਹਥਿਆਰ ਆ ਰਹੇ ਨੇ? ਭਾਵੇਂ ਪੁਲਿਸ ਵੱਲੋਂ ਫੜੇ ਵੀ ਜਾਂਦੇ ਪਏ ਨੇ, ਪਰ ਹਥਿਆਰ ਲਗਾਤਾਰ ਜਿਹੜੇ ਪੰਜਾਬ ਦੇ ਵਿੱਚ ਸਪਲਾਈ ਹੋ ਰਹੇ ਨੇ।
ਨਹੀਂ, ਡੀਜੀਪੀ ਗੌਰਵ ਯਾਦਵ ਜਾਂ ਮੁੱਖ ਮੰਤਰੀ ਮੁੱਖ ਮੰਤਰੀ ਜਿਹੜੇ ਆਪਣੇ ਭਗਵੰਤ ਸਿੰਘ ਮਾਨ ਹੋਣੀ, ਉਹ ਤਾਂ ਲਗਾਤਾਰ ਇਹ ਕਹਿ ਰਹੇ ਨੇ ਵੀ ਅਸੀਂ ਤਾਂ ਹਰੇਕ ਕੋਸ਼ਿਸ਼ ਕਰ ਰਹੇ ਹਾਂ, ਪੰਜਾਬ ਪੁਲਿਸ ਨੂੰ ਬੜਾ ਹਾਈਟੈਕ ਕਰ ਰਹੇ ਹਾਂ, ਬੜਾ ਪੈਸਾ ਖਰਚ ਹੋ ਰਿਹਾ, ਨਵੀਆਂ ਗੱਡੀਆਂ, ਨਵਾਂ ਤੰਤਰ, ਨਵਾਂ ਨਵੇਂ ਚੀਜ਼ਾਂ ਜਿਹੜੀਆਂ ਇੱਕ ਇਕਵਿਪਮੈਂਟਸ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਪੰਜਾਬ ਪੁਲਿਸ ਨੂੰ। ਤਾਂ ਤੁਸੀਂ ਕਹਿੰਦੇ ਹੋ ਵੀ ਇਹ ਕਿਸੇ ਨਾ ਕਿਤੇ ਇੱਕ ਤਰੀਕੇ ਨਾਲ ਫੇਲ ਸਾਬਤ ਹੋ ਰਿਹਾ ਕਿਉਂਕਿ ਲਗਾਤਾਰ ਇਹ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ।
ਬਿਲਕੁਲ, ਤੁਹਾਨੂੰ ਦੱਸਾਂਗਾ ਕਿ ਪਹਿਲੇ ਪਹਿਲੇ ਸਰਕਾਰਾਂ ਦੇ ਵਿੱਚ ਵੇਖਿਆ ਜਾਂਦਾ ਸੀ ਤਿੰਨ ਸਾਲ ਜਾਂ ਚਾਰ ਸਾਲ ਜਾਂ ਦੋ ਸਾਲ, ਘੱਟੋ ਘੱਟ ਦੋ ਸਾਲ ਤੱਕ ਜਿਹੜਾ ਜ਼ਿਲ੍ਹੇ ਦਾ ਕਮਿਸ਼ਨਰ ਜਾਂ ਐਸਐਸਪੀ ਹੁੰਦਾ ਸੀ ਉਹ ਬਦਲਿਆ ਨਹੀਂ ਸੀ ਜਾਂਦਾ। ਪਰ ਹੁਣ ਵੇਖਿਆ ਜਾ ਰਿਹਾ ਕਿ ਮਹੀਨੇ ਡੇਢ ਮਹੀਨੇ ਬਾਅਦ ਹੀ ਕਮਿਸ਼ਨਰ ਨੂੰ ਬਦਲ ਦਿੱਤਾ ਜਾਂਦਾ, ਮਹੀਨੇ ਡੇਢ ਮਹੀਨੇ ਬਾਅਦ ਐਸਐਸਪੀ ਬਦਲ ਦਿੱਤਾ ਜਾਂਦਾ ਤੇ ਮਹੀਨੇ ਬਾਅਦ ਹੀ ਜਿਹੜੇ ਥਾਣੇ ਦੇ ਐਸਐਚਓ ਆਏ ਦਿਨ ਤਬਦੀਲ ਕੀਤੇ ਜਾਂਦੇ ਨੇ। ਉਹ ਸੋਚਣ ਦਾ ਵਿਸ਼ਾ ਇਹ ਹੈ ਕਿ ਪੁਲਿਸ ਵੱਲੋਂ ਜਿਹੜੇ ਆਲਾ ਅਧਿਕਾਰੀ ਉਹਨਾਂ ਨੂੰ ਆਪਣੇ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਜੇ ਐਸਐਸਪੀ ਤੋਂ ਜਾਂ ਕਮਿਸ਼ਨਰ ਤੋਂ ਜਿਹੜਾ ਸੰਭਾਲਿਆ ਨਹੀਂ ਜਾ ਰਿਹਾ ਕੰਮ ਤੇ ਆਪਾਂ ਉਹਨੂੰ ਬਦਲ ਕੇ ਦੂਸਰੀ ਜਗ੍ਹਾ ਬੰਦੇ ਨੂੰ ਫਿੱਟ ਕਰੀਏ, ਪਰ ਫਿਰ ਵੀ ਉਹ ਜਿਹੜੇ ਹਥਿਆਰ ਹੈ ਉਹ ਕਿਤੇ ਨਾ ਕਿਤੇ ਲਗਾਤਾਰ ਸਪਲਾਈ ਹੋ ਰਹੇ ਜਾ ਰਹੇ ਨੇ, ਜਿਸ ਦੇ ਚੱਲ ਪੁਲਿਸ ਏਜੰਸੀਆਂ ਬਿਲਕੁਲ ਫੇਲ ਸਾਬਤ ਹੋ ਰਹੀਆਂ।
ਜੀ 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 ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਸਹਿਯੋਗੀ ਪੱਤਰਕਾਰ ਹਿਮਾਂਸ਼ੂ ਸ਼ਰਮਾ ਜਿਨ੍ਹਾਂ ਨੇ ਜ਼ਿਕਰ ਕੀਤਾ। ਤੁਸੀਂ ਇੱਕ ਚੀਜ਼ ਦੇਖੋ ਜਿਹੜੀ ਨੋਟਿਸ ਕਰਨ ਵਾਲੀ ਹੈ, ਲਾਂਭਾ ਲੈ ਕੇ ਜਾਂਦੇ ਨੇ ਘਰ ਦੇ ਵਿੱਚ, ਕੁੜੀ ਦੀ ਬਾਂਹ ਫੜੀ ਜਾਂਦੀ ਹੈ ਇੱਕ ਬੱਚੀ ਦੀ, ਤੇ ਉਸ ਤੋਂ ਬਾਅਦ ਉਹਦੇ ਭਰਾਵਾਂ ਵੱਲੋਂ, ਕਜ਼ਨ ਬ੍ਰਦਰ ਵੱਲੋਂ ਜਦੋਂ ਵਿਰੋਧ ਕੀਤਾ ਜਾਂਦਾ, ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਤਕਰਾਰ ਹੋ ਜਾਂਦੀ ਹੈ, ਤੇ ਰਾਜ਼ੀਨਾਮਾ ਜਾਂ ਲਾਂਭਾ ਲੈ ਕੇ ਜਦੋਂ ਘਰ ਵਿੱਚ ਜਾਂਦੇ ਨੇ ਤਾਂ ਇੱਕ ਬੱਚਾ, ਇੱਕ ਮੁੰਡਾ ਆਪਣੇ ਪਿਓ ਨੂੰ ਇਹ ਗੱਲ ਆਖਦਾ ਵੀ ਗੋਲੀ ਮਾਰ ਦਿਓ ਇਹਨਾਂ ਨੂੰ। ਸੋ ਇਹ ਬਹੁਤ ਵੱਡੀ ਵੱਡਾ ਸਵਾਲ ਵੀ ਹੈ, ਬਹੁਤ ਵੱਡੀ ਤਰਾਸਦੀ ਵੀ ਹੈ ਵੀ ਸਾਡੀ ਨੌਜਵਾਨੀ ਤੇ ਸਾਡੇ ਜਿਹੜੇ ਲੋਕ ਨੇ ਉਹ ਕਿਸ ਹੱਦ ਤੱਕ ਜਿਹੜਾ ਪੇਸ਼ੈਂਸ ਲੈਵਲ ਹੈ ਜਾਂ ਬਰਦਾਸ਼ਤ ਕਰਨ ਦੀ ਸਮਰੱਥਾ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਘਰ ਬਰਬਾਦ ਹੋ ਗਿਆ ਭਗਵੰਤ ਸਿੰਘ ਲੰਬੜਦਾਰ ਹੋਣਾਂ ਦਾ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਦੂਜੇ ਪਾਸੇ ਜਿਨ੍ਹਾਂ ਨੇ ਗੋਲੀ ਚਲਾਈ ਹੈ, ਅਮਨਪ੍ਰੀਤ ਸਿੰਘ, ਜਿਨ੍ਹਾਂ ਨੂੰ ਫੌਜੀ ਦੱਸਿਆ ਜਾ ਰਿਹਾ। ਤੁਸੀਂ ਇੱਕ ਗੱਲ ਦੇਖੋ, ਫੌਜ ਦੇ ਵਿੱਚ ਤੁਸੀਂ ਦੇਸ਼ ਦੀ ਰੱਖਿਆ ਕਰਦੇ ਹੋ, ਪੂਰੇ ਸੇਵਾ ਕਰਦੇ ਹੋ ਦੇਸ਼ ਦੀ, ਤੇ ਪਰ ਜੇ ਤੁਹਾਨੂੰ ਲਾਇਸੈਂਸ ਦਿੱਤਾ ਹੋਇਆ ਸਰਕਾਰ ਨੇ ਤਾਂ ਕੀ ਤੁਹਾਨੂੰ ਉਹ ਲੋਕਾਂ ਨੂੰ ਮਾਰਨ ਲਈ ਦਿੱਤਾ ਹੋਇਆ? ਤਾਂ ਘਰ ਦੇ ਵਿੱਚ ਬੈਠਾ ਭਗਵੰਤ ਸਿੰਘ ਸਾਬਕਾ ਲੰਬੜਦਾਰ, ਜੋ ਕਿ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ ਸੀ ਵੀ ਮੈਂ ਆਪਣੇ ਘਰ ਦੇ ਵਿੱਚ ਬੈਠਾ, ਪਰ ਉਸਦੇ ਘਰ ਵਿੱਚ ਵੜ ਕੇ ਹੀ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਇੱਕ ਚੋਰੀ ਉੱਪਰੋਂ ਸੀਨਾ ਚੋਰੀ, ਇੱਕ ਤਾਂ ਲੜਕੀ ਦੇ ਨਾਲ ਛੇੜਛਾੜ ਕੀਤੀ, ਉਹਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਗਈ, ਉਸ ਤੋਂ ਬਾਅਦ ਲਾਂਭੇ ਦੇ ਤੌਰ ਤੇ ਜਦੋਂ ਘਰ ਦੇ ਵਿੱਚ ਜਾਇਆ ਜਾਂਦਾ, ਹਾਲਾਂਕਿ ਚਾਹ ਪਾਣੀ ਪਿਲਾ ਜਿਹੜਾ ਭਗਵੰਤ ਸਿੰਘ ਲੰਬੜਦਾਰ ਹੋਣਾਂ ਵੱਲੋਂ ਪਿਲਾਇਆ ਜਾਂਦਾ, ਪਾਣੀ ਪਿਲਾਇਆ ਜਾਂਦਾ, ਪਰ ਉਸੇ ਪਰਿਵਾਰ ਦਾ ਜਿਹੜਾ ਜੀ ਹੈ ਲੰਬੜਦਾਰ ਭਗਵੰਤ ਸਿੰਘ ਨੂੰ ਗੋਲੀਆਂ ਮਾਰ ਕੇ ਜਿਹੜਾ ਉਹ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਸੋ ਵੱਡਾ ਸਵਾਲ ਸਾਡੀ ਸੁਸਾਇਟੀ, ਸਾਡੇ ਲੋਕਾਂ ਦੇ ਉੱਪਰ ਵੀ ਖੜਾ ਹੁੰਦਾ, ਪੰਜਾਬ ਦੀਆਂ ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਰਵਾਇਤੀ ਪਾਰਟੀਆਂ ਦੇ ਉੱਪਰ ਵੀ ਖੜਾ ਹੁੰਦਾ, ਪੰਜਾਬ ਦੀ ਨੌਜਵਾਨੀ ਤੇ ਵੀ ਇੱਕ ਵੱਡਾ ਜਿਹੜਾ ਸਵਾਲ ਆ ਉਹ ਖੜਾ ਹੁੰਦਾ। ਤੇ ਹਿਮਾਂਸ਼ੂ ਸ਼ਰਮਾ ਦੇ ਦੱਸਣ ਮੁਤਾਬਕ ਐਡਾ ਵੱਡਾ ਲਾਮ ਲਸ਼ਕਰ, ਇੰਨੀਆਂ ਏਜੰਸੀਆਂ, ਇੰਨਾ ਵੱਡਾ ਪੁਲਿਸ ਪ੍ਰਸ਼ਾਸਨ ਵੱਡੇ ਪੱਧਰ ਤੇ ਕੰਮ ਕਰ ਰਿਹਾ। ਆਪਾਂ ਇਹ ਨਹੀਂ ਕਹਾਂਗੇ ਵੀ ਕੰਮ ਨਹੀਂ ਕਰ ਰਹੇ, ਬੜਾ ਮੁਸਤੈਦੀ ਨਾਲ ਕੰਮ ਕਰ ਰਹੇ ਨੇ, ਪਰ ਓਨਾ ਕੁ ਕੰਮ ਕੀਤਾ ਕਿ ਮੋਰ ਦਨ ਇਨਫ ਹੈ? ਕਿਉਂਕਿ ਪੰਜਾਬ ਦੇ ਵਿੱਚ ਆਏ ਦਿਨ ਤੁਸੀਂ ਦੇਖੋ ਚਿੱਟੇ ਦਿਨ ਵਾਰਦਾਤਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਕਿਸੇ ਨੌਜਵਾਨ ਨੂੰ ਗੱਡੀ ਦੇ ਵਿੱਚ ਗੋਲੀਆਂ ਚਲਾ ਕੇ ਮਾਰ ਦਿੱਤਾ ਜਾਂਦਾ ਹੈ, ਕਿਸੇ ਨੂੰ ਘਰ ਦੇ ਵਿੱਚ ਵੜ ਕੇ ਗੋਲੀਆਂ ਚਲਾ ਕੇ ਮਾਰ ਦਿੱਤਾ ਜਾਂਦਾ ਹੈ। ਉਹ ਐਨ ਆਰ ਆਈ ਜਿਹੜਾ ਦਸ ਦਿਨ ਪਹਿਲਾਂ ਵਿਦੇਸ਼ ਦੀ ਧਰਤੀ ਤੋਂ, ਅਮਰੀਕਾ ਤੋਂ ਆਪਣੇ ਘਰੇ ਪਹੁੰਚਦਾ ਹੈ, ਉਸਦੇ ਘਰੇ ਜਿਹੜੇ ਨੇ ਉਹ ਕਾਤਲ ਪਹੁੰਚਦੇ ਨੇ, ਮੋਟਰਸਾਈਕਲ ਖੜਾਉਂਦੇ ਨੇ। ਸੀਸੀਟੀਵੀ ਤੁਸੀਂ ਸਾਰੇ ਦਰਸ਼ਕਾਂ ਨੇ ਆਪ ਦੇਖਿਆ ਹੋਣਾ, ਉਹ ਕਿਸ ਤਰੀਕੇ ਦੇ ਨਾਲ ਬੜੇ ਬੇਖੌਫ ਤਰੀਕੇ ਦੇ ਨਾਲ ਅੰਦਰ ਵੜਦੇ ਨੇ। ਮਾਂ ਅੰਦਰ ਹੈ, ਉਹਨਾਂ ਦਾ ਬੇਟਾ ਅੰਦਰ ਹੈ, ਪਰਿਵਾਰ ਅੰਦਰ ਹੈ, ਉਹਦੇ ਸਾਹਮਣੇ ਹੀ ਇੰਨੀ ਬੇਖੌਫ ਤਰੀਕੇ ਦੇ ਨਾਲ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਉਹਨੂੰ ਬੇਹੱਦ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਜਾਂਦਾ। ਸੋ ਇਹ ਸਾਡੀ ਸੁਸਾਇਟੀ, ਸਾਡਾ ਸਮਾਜ, ਸਾਡਾ ਪੂਰਾ ਇਹ ਤੰਤਰ ਕਿੱਧਰ ਨੂੰ ਜਾ ਰਿਹਾ ਹੈ, ਇਹ ਵੀ ਇੱਕ ਵੱਡਾ ਸਵਾਲ ਹੈ। ਸੋ ਮੈਂ ਦਰਸ਼ਕਾਂ ਨੂੰ ਜ਼ਰੂਰ ਪੁੱਛਣਾ ਚਾਹੂੰਗਾ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ, ਅਮਨ ਸ਼ਾਂਤੀ ਦੀ ਸਥਿਤੀ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਬੜੀ ਮੁਸਤੈਦੀ ਨਾਲ ਕੰਮ ਕਰ ਰਹੇ ਨੇ, ਡੀਜੀਪੀ ਗੌਰਵ ਯਾਦਵ ਵੱਲੋਂ ਬੜੇ ਸਖਤ ਨਿਰਦੇਸ਼ਾਂ ਦੇ ਨਾਲ ਕੰਮ ਕੀਤੇ ਜਾ ਰਹੇ ਨੇ, ਪਰ ਇਹ ਵਾਰਦਾਤਾਂ ਕਿਉਂ ਨਹੀਂ ਰੁਕ ਰਹੀਆਂ? ਸੋ ਇਹ ਇੱਕ ਵੱਡਾ ਸਵਾਲ ਖੜਾ ਹੁੰਦਾ ਕਟਹਿਰੇ ਦੇ ਵਿੱਚ, ਚਾਹੇ ਤੁਹਾਡੀਆਂ ਰਵਾਇਤੀ ਪਾਰਟੀਆਂ ਨੇ, ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਮੈਂ ਸਵਾਲ ਕਰਨਾ ਚਾਹੂੰਗਾ ਕਿ ਇਸ ਤਰੀਕੇ ਦੇ ਨਾਲ ਪੇਸ਼ੈਂਸ ਲੈਵਲ ਆ ਜਿਹੜਾ ਉਹ ਖਤਮ ਹੋ ਚੁੱਕਿਆ ਕਿ ਇੱਕ ਛੋਟੀ ਜਿਹੀ ਤਕਰਾਰ ਉਹ ਖੂਨੀ ਰੂਪ ਧਾਰਨ ਕਰ ਲੈਂਦੀ ਹੈ। ਭਗਵੰਤ ਸਿੰਘ।